ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਚਮਕੌਰ ਸਾਹਿਬ ਦੇ ਨੇੜੇ ਜਿਹੜੀ ਧੌਲਰਾਂ ਪਿੰਡ ਦੀ ਜ਼ਮੀਨ ਦੇ ਵਿੱਚ ਪੇਪਰ ਮਿੱਲ ਲੱਗ ਰਹੀ ਆ, ਅੱਜ ਸੱਤ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਇੱਕ ਸ਼ਾਂਤਮਈ ਵਿਰੋਧ ਕੀਤਾ ਜਾਣਾ ਸੀ, ਜਿਹਦਾ ਅੱਜ ਵਿਰੋਧ ਕੀਤਾ ਉੱਥੇ। ਸੋ ਉੱਥੇ ਪ੍ਰਸ਼ਾਸਨ ਨਾਲ ਅੱਜ ਗੱਲਬਾਤ ਹੋਈ ਆ, ਉੱਥੋਂ ਪਤਾ ਲੱਗਿਆ ਕਿ ਤੀਹ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਇਤਰਾਜ਼ ਮੰਗੇ ਗਏ ਨੇ ਤੇ ਇਲਾਕਾ ਨਿਵਾਸੀ ਉੱਥੇ ਆ ਕੇ ਆਪਣਾ ਇਤਰਾਜ਼ ਪੇਸ਼ ਕਰਨਗੇ। ਆਪਾਂ ਸਾਰੇ ਇਲਾਕਾ ਨਿਵਾਸੀ ਜਿਹੜਾ ਚਮਕੌਰ ਸਾਹਿਬ ਦੇ ਨੇੜੇ ਤੇੜੇ ਬੇਟ ਏਰੀਏ 'ਚ ਆ ਜਾਂ ਬਸੀ ਗੁਜਰਾ, ਧੌਲਰਾਂ, ਅ, ਕਤਲੌਰ, ਹਫਸਾਬਾਦ, ਖਾਨਪੁਰ, ਮਕਾਰਾਂਪੁਰ, ਇੱਧਰ ਮਤੋਤਾ, ਫਤਿਹਪੁਰ, ਕਾਨਪੁਰ ਤੇ ਜਿਹੜੇ ਲੁਧਿਆਣੇ ਜ਼ਿਲ੍ਹੇ 'ਚ ਵੀ ਪਿੰਡ ਪੈਂਦੇ ਆ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਸੰਗਤ ਲੈ ਕੇ ਪਹੁੰਚਿਓ ਕਿ ਤੂੰ ਕਿਉਂਕਿ ਆਪਾਂ ਆਪਣੀਆਂ ਆਉਣ ਵਾਲੀਆਂ ਨਸਲਾਂ ਬਚਾਉਣੀਆਂ। ਜਿਹੜਾ ਪੇਪਰ ਮਿੱਲ ਆ, ਇਹ ਜਿਹੜਾ ਇਹਦੇ ਵਿੱਚ ਕੈਮੀਕਲ ਵਰਤੇ ਜਾਂਦੇ ਆ, ਬਹੁਤ ਘਾਤਕ ਕੈ- ਕੈਮੀਕਲ ਆ, ਜਿਨ੍ਹਾਂ ਨਾਲ ਆਪਣਾ ਇਲਾਕਾ ਖਤਮ ਹੋ ਜਾਊਗਾ, ਬ- ਲ- ਬ- ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਫੈਲਣਗੀਆਂ। ਸੋ ਹੁਣ ਆਪਾਂ ਨੇ ਜਿਹੜਾ ਤੀਹ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਜਿੱਥੇ ਪੇਪਰ ਮਿੱਲ ਲੱਗਣਾ ਹੈ, ਉਸ ਜਗ੍ਹਾ ਤੇ ਇਕੱਠੇ ਹੋਣਾ ਹੈ। ਉਹਦੇ ਵਾਸਤੇ ਅੱਜ ਮੀਟਿੰਗ ਕਰੀ ਆ, ਆਪਾਂ ਪਿੰਡ-ਪਿੰਡ ਵੀ ਜਾਵਾਂਗੇ। ਸਾਰੇ ਵੀਰਾਂ ਨੂੰ ਬੇਨਤੀ ਆ ਕਿ ਅੱਜ ਜਿਹੜੇ ਵੀਰ ਆਏ ਆ, ਉਹਨਾਂ ਦਾ ਬਹੁਤ ਧੰਨਵਾਦ। ਜਿਹੜੇ ਨਹੀਂ ਆ ਸਕੇ, ਕਿਸੇ ਮਜਬੂਰੀ ਕਾਰਨ, ਕੋਈ ਕੰਮ ਹੁੰਦਾ, ਉਹਨਾਂ ਨੂੰ ਬੇਨਤੀ ਹੈ ਕਿ ਇੱਕ ਦਿਨ ਜ਼ਰੂਰ ਕੱਢ ਲਿਓ। ਆਪਾਂ ਨੇ ਤੀਹ ਅਪ੍ਰੈਲ ਨੂੰ ਇਕੱਠੇ ਹੋਣਾ ਹੈ, ਇਕੱਠੇ ਹੋ ਕੇ ਇਸ ਫੈਕਟਰੀ ਦੇ ਖਿਲਾਫ ਜਿਹੜਾ ਇਤਰਾਜ਼ ਪੇਸ਼ ਕਰਨੇ ਆ ਉੱਥੇ ਅਫਸਰਾਂ ਨੂੰ, ਅਫਸਰਾਂ ਨੇ ਆਉਣਾ ਹੈ। ਇਲਾਕੇ ਦੇ ਵਿੱਚ ਆਪਾਂ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਵੀ ਅ, ਦੱਸਾਂਗੇ ਕਿ ਉੱਥੇ ਕੀ ਕੀ ਇਹਦੇ ਨੁਕਸਾਨ ਨੇ। ਸੋ ਜਿਹੜੀ ਹੁਣ ਕਮੇਟੀ ਵੱਲੋਂ ਫੈਸਲਾ ਇਹੀ ਆ ਕਿ ਆਪਾਂ ਤੀਹ ਅਪ੍ਰੈਲ ਨੂੰ ਪੇਪਰ ਮਿਲ ਦੇ ਖਿਲਾਫ ਜਿੱਥੇ ਪੇ- ਅ, ਮਿੱਲ ਲੱਗਣਾ ਹੈ, ਉੱਥੇ ਆਪਾਂ ਪਹੁੰਚੀਏ, ਆਪਾਂ ਆਪਣਾ ਇਤਰਾਜ਼ ਪੇਸ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।